ਅੱਜ ਦੇ ਸਿੱਖ ਵਾਸਤੇ ਵੱਡੀ ਵੱਡੀ ਪ੍ਰੋਬਲਮ ਹੈ, ਜਦੋਂ ਆਪਣੇ ਰਾਈਟਸ ਲਈ ਖੜਾ ਹੋਣ ਲਈ ਉੱਠਦਾ ਹੈ ਤਾਂ ਉਹਨੂੰ ਲੇਬਲ ਕੀਤਾ ਜਾਂਦਾ।
ਹਾਂ, ਬਿਲਕੁਲ ਭਾਜੀ, ਮੇਰੇ ਤੇ ਪ੍ਰੋਬਲਮ ਆਉਂਦੀ ਹੈ। ਮੈਨੂੰ ਕਈ ਮੇਰੀਆਂ ਏਜੰਸੀਆਂ 'ਚ ਕਈ ਫਾਈਲਾਂ ਖੁੱਲੀਆਂ ਸੀ। ਗੁਰਦੁਆਰਾ ਸਾਹਿਬ ਬਣਾਇਆ ਜੀ, ਇਹ ਫੰਡਿੰਗ ਦਿੰਦਾ ਜੀ, he is pro Khalistan. I am not pro Khalistan. I don't give funding to. ਮੈਂ ਗੁਰਦੁਆਰਾ ਸਾਹਿਬ, ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਲੰਡਨ ਦੇ ਵਿੱਚ ਹੈ, ਜਦੋਂ ਉਹਦੀ ਸੇਵਾ ਵਾਹਿਗੁਰੂ ਮਹਾਰਾਜ ਨੇ ਬਖਸ਼ੀ, ਉਹ ਜੀ ਇਹ ਫੰਡਿੰਗ ਦਿੰਦਾ ਜੀ। ਕਿਸ ਚੀਜ਼ ਨੂੰ ਫੰਡਿੰਗ? ਗੁਰਦੁਆਰਾ ਸਾਹਿਬ ਹੈ ਜੀ ਸਾਡਾ, it's oldest gurdwara outside of India. 120 ਸਾਲ ਖਰਿਆ 22 ਸਾਲ ਪੁਰਾਣਾ ਗੁਰਦੁਆਰਾ ਸਾਹਿਬ ਹੈ। We have to, ਅਸੀਂ ਸੈਂਟਰਲ ਲੰਡਨ 'ਚ ਸਾਡਾ ਗੁਰਦੁਆਰਾ ਨਾ ਹੋਵੇ, ਉਹ ਡੈਰੇਲਿਕਟ ਹੋ ਕੇ ਬੰਦ ਹੋ ਕੇ ਉਹ ਕਮੇਟੀ ਉਹਨੂੰ ਵੇਚਣਾ ਚਾਹਵੇ, ਤੇ ਫਿਰ ਲੱਖ ਲਾਹਨਤ ਆ ਸਾਡੇ ਸਿੱਖਾਂ ਦੇ ਉੱਤੇ ਜਿਹੜੇ ਸੈਂਟਰਲ ਲੰਡਨ 'ਚ ਰਹਿੰਦੇ ਨੇ। ਇੱਕ ਗੁਰਦੁਆਰਾ ਨਹੀਂ ਤੁਸੀਂ ਪ੍ਰੀਜ਼ਰਵ ਕਰ ਸਕਦੇ ਜਿੱਥੇ ਤੁਹਾਡੇ ਬੱਚਿਆਂ ਨੇ ਜਾ ਕੇ ਉਹਨਾਂ ਦੇ ਵਿਆਹ ਹੋਣੇ ਆ ਜਾਂ ਕੋਈ ਫਿਊਨਰਲ ਹੋਣੇ ਆ, ਉਹ ਤੁਸੀਂ ਸ਼ਹਿਰ ਤੋਂ ਬਾਹਰ ਜਾਓਗੇ? You cannot have a gurdwara in the capital of London that was gifted originally, Maharaja Bhupinder Singh ਨੇ ਪੈਸੇ ਦਿੱਤੇ ਸੀ।
ਫਿਰ ਕੀ ਉਹਦੇ ਲਈ ਤੁਸੀਂ ਅੱਗੇ ਆਏ?
ਅੱਗੇ ਆਏ, ਸੇਵਾ ਤਾਂ ਸਾਰਿਆਂ ਨੇ ਕੀਤੀ, ਬਟ ਉਹਦਾ ਲੀਡ ਮੈਂ ਕੀਤਾ ਸੀ।
ਜੀ।